ਦੇਖੋ, ਦੋ ਢਾਈ ਢਾਈ ਸਾਲ ਤੋਂ ਅਸੀਂ ਲਗਾਤਾਰ ਕੰਟੀਨਿਊ ਸਟਰਗਲ ਕਰ ਰਹੇ ਹਾਂ ਨਾ, ਤੇ ਜਿਸ ਟਾਈਮ ਮੈਂ ਸਟੇਬਲ ਨਹੀਂ ਸੀ, ਘੁੰਮਣ ਸਰ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਕਿ ਅਗਰ ਤੂੰ ਆਪਣੀ ਬੇਟੀ ਲਈ ਤੈਨੂੰ ਇਨਸਾਫ ਚਾਹੀਦਾ ਵਾ ਨਾ, ਅਗਰ ਤੂੰ ਚਾਹੁੰਦੀ ਆ ਵੀ ਉਹ ਔਰਤ ਨੂੰ ਸਜ਼ਾ ਮਿਲੇ, ਤਾਂ ਤੈਨੂੰ ਉਹਦੇ ਲਈ ਬਹੁਤ ਹੌਸਲਾ ਕਰਨਾ ਪੈਣਾ। ਔਰ ਮੈਂ ਉਹਨਾਂ ਨੂੰ ਉਹਨਾਂ ਨੇ ਮੈਨੂੰ ਲਾਈਕ ਡਾਟਰ ਟਰੀਟ ਕੀਤਾ, ਉਹਨਾਂ ਨੇ ਮੈਨੂੰ ਕੋਈ ਕਲਾਇੰਟ ਨਹੀਂ ਸਮਝਿਆ ਨਾ, ਐਜ਼ ਅ ਫਾਦਰ, ਜਿੱਦਾਂ ਇੱਕ ਫਾਦਰ ਆਪਣੀ ਡਾਟਰ ਨੂੰ ਟਰੀਟ ਕਰਦੇ ਨੇ, ਦੋ ਢਾਈ ਸਾਲ ਤੋਂ ਮੈਨੂੰ ਇੱਦਾਂ ਹੀ ਕਰ ਰਹੇ ਨੇ। ਔਰ ਮੈਂ ਹਮੇਸ਼ਾ ਜਿੱਦਾਂ ਉਹ ਕਹਿ ਰਹੇ ਨੇ, ਅਸੀਂ ਸਭ ਉੱਦਾਂ ਹੀ ਕਰ ਰਹੇ ਹਾਂ ਅਤੇ ਉਹਨਾਂ ਦੇ ਨਾਲ ਆ। ਆਸ ਉਮੀਦ ਪੂਰੀ ਆ ਕਿ ਜੋ ਵੀ ਹੋਊਗਾ ਬੈਸਟ ਹੋਊਗਾ। ਮਤਲਬ ਕਿ ਉਹਨਾਂ ਦੀ ਸਟੱਡੀ, ਉਹਨਾਂ ਦਾ ਐਕਸਪੀਰੀਅੰਸ ਇੰਨਾ ਵੀ ਮੈਨੂੰ ਉਹਦੇ 'ਤੇ ਆਸ ਆ ਕਿ ਫਾਂਸੀ ਦੀ ਸਜ਼ਾ ਜ਼ਰੂਰ ਮਿਲੂਗੀ ਉਸ ਲੇਡੀਜ਼ ਨੂੰ।
ਜੀ ਸਰ, ਹਾਂਜੀ। ਮੇਰੀ ਬੇਟੀ ਹੁਣ ਮੇਰੀ ਬੇਟੀ ਨਹੀਂ ਰਹੀ ਦਿਲਰੋਜ਼ ਜੀ, ਹੁਣ ਪੂਰੇ ਵਰਲਡ ਦੀ ਦਿਲਰੋਜ਼ ਆ ਜੀ। ਅਸੀਂ ਹੁਣ ਇਨਸਾਫ ਅੱਜ ਮਿਲਣਾ ਸੀਗਾ, ਕੁਝ ਕਾਰਨਾਂ ਕਰਕੇ ਡਿਲੇ ਹੋ ਗਿਆ ਜੀ ਤੇ ਕੱਲ੍ਹ ਨੂੰ ਹੁਣ ਕਹਿ ਰਹੇ ਨੇ ਜੀ। ਬਟ ਮੈਂ ਘੁੰਮਣ ਸਾਹਿਬ ਦਾ, ਆਪਣੇ ਪਰਉਪਕਾਰ ਸਿੰਘ ਘੁੰਮਣ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਮੇਰੇ ਕੋਲ ਵਰਡ ਹੀ ਨਹੀਂ ਹੈਗੇ ਜਿਨ੍ਹਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਸਾਨੂੰ ਐ ਦੁੱਖ ਦੇ ਸਮੇਂ ਦੇ ਵਿੱਚ ਉਹ ਪੂਰੇ ਉਠਾਇਆ ਜੀ ਉਹਨਾਂ ਨੇ ਸਾਨੂੰ ਜੀ। ਕੋਈ ਮੇਰੇ ਕੋਲ ਵਰਡ ਹੀ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਕਰ ਸਕਦਾ। ਮੇਰੇ ਤਾਂ ਰੱਬ ਨੇ ਜੀ ਉਹ। ਜੋ ਸਜ਼ਾ ਉਹ ਜੱਜ ਸਾਹਿਬ ਦੇਣਗੇ ਜੇ ਘੁੰਮਣ ਸਾਹਿਬ ਜੋ ਕਰਾਉਣਗੇ, ਸਾਨੂੰ ਮਨਜ਼ੂਰ ਹੈ ਜੀ। ਪਰ ਅਸੀਂ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹਾਂ ਜੀ। ਜੋ ਸਾਡੇ ਨਾਲ ਹੋਇਆ ਜੀ, ਤੁਸੀਂ ਆਪ ਸਾਰੇ ਜਾਣਦੇ ਹੋ ਜੀ।
ਛੋਟੀ ਜੀ ਬੱਚੀ ਨਾਲ ਇਦਾਂ ਦਾ ਉਹਨਾਂ ਨੇ ਕੀਤਾ, ਕਿਸ ਤਰ੍ਹਾਂ
ਮੇਰੇ ਤੋਂ
ਲੱਗਦਾ ਕਿ ਨਾ ਭੁੱਲਣ ਵਾਲਾ ਦਰਦ ਆ ਜਿਹੜਾ।
ਬਿਲਕੁਲ ਜੀ, ਤੁਸੀਂ ਆਪ ਸੋਚਦੇ ਹੋ ਜੀ, ਇੱਕ ਪਿਓ ਤੇ ਧੀ ਦਾ ਰਿਸ਼ਤਾ ਕਿਹੜਾ ਕਿਹੋ ਜਿਹਾ ਹੁੰਦਾ ਜੀ।
ਉਹਦਾ ਮਾਈਕ ਜ਼ਰੂਰੀ
ਜੀ।
ਕੀ ਅਪੀਲ ਤੁਹਾਡੇ ਵੱਲੋਂ ਜਿਹੜੀ ਹੈ?
ਅਸੀਂ ਤਾਂ ਫਾਂਸੀ ਦੀ ਸਜ਼ਾ ਕਰਦੇ ਹਾਂ ਜੀ। ਸਾਰੀ ਸੰਗਤ ਨੂੰ ਤੁਹਾਡੇ ਮੀਡੀਆ ਜਰੀਏ ਕਹਿੰਦੇ ਆ ਲਈ ਵੀ ਅਰਦਾਸ ਕਰਿਓ ਉਹਨੂੰ ਕੱਲ੍ਹ ਨੂੰ ਫਾਂਸੀ ਦੀ ਸਜ਼ਾ ਹੋਵੇ ਜੀ।
ਅੱਜ ਜਿਹੜਾ ਮੈਟਰ ਲੱਗਿਆ ਸੀਗਾ, ਕੁਆਂਟਮ ਆਫ ਸੈਂਟੈਂਸ ਤੇ ਲੱਗਿਆ ਸੀਗਾ। ਸਮਹਾਉ ਅੱਜ ਕੁਆਂਟਮ ਆਫ ਸੈਂਟੈਂਸ ਤੇ ਆਰਗੂਮੈਂਟ ਨਹੀਂ ਹੋ ਸਕੀ, ਕੱਲ੍ਹ ਵਾਸਤੇ ਰੱਖਿਆ ਹੈ। ਹੁਣ ਕੱਲ੍ਹ ਸਾਢੇ ਤਿੰਨ ਵਜੇ ਆਰਗੂਮੈਂਟ ਸਟਾਰਟ ਹੋਊਗੀ, ਉਸ ਤੋਂ ਬਾਅਦ ਫੈਸਲਾ ਹੋਊਗਾ।
ਸਰ, ਕੀ ਇਹਦੇ ਵਿੱਚ ਜਾ ਰਿਹਾ, ਕੀ ਆਪਣਾ ਡਿਸਕਸ਼ਨਸ ਕਿਹਦੇ ਉੱਪਰ?
ਦੇਖੋ, ਜਿਹੜੀ ਮੇਨ ਸਾਡੀ ਜਿਹੜੀ ਆਰਗੂਮੈਂਟ ਹੈਗੀ ਹੈ, ਕਿਉਂਕਿ ਇੱਕ ਬੜਾ ਨਾ ਗਰੂਸਮ ਮਰਡਰ ਹੈਗਾ, ਬਾਰਬੈਰਿਕ ਮਰਡਰ ਹੈਗਾ, ਔਰ ਮੈਨੂੰ ਕਹਿੰਦੇ ਹੋਏ ਬੜੀ ਸ਼ਰਮ ਆਉਂਦੀ ਹੈ ਕਿ Punjab ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੋਂ ਬਾਅਦ ਇੱਦਾਂ ਦਾ ਇਨਸੀਡੈਂਟ ਪਹਿਲੀ ਵਾਰ ਹੋਇਆ ਜਿਹਦੇ ਵਿੱਚ ਕਿ ਇੱਕ ਬੱਚੇ ਨੂੰ, ਜਿਉਂਦੇ ਬੱਚੇ ਨੂੰ ਦਫਨਾ ਕੇ ਮਾਰਿਆ ਗਿਆ। ਔਰ ਇਹ ਤੋਂ ਜ਼ਿਆਦਾ ਦਰਦਨਾਕ ਜਿਹੜੀ ਘਟਨਾ ਨਹੀਂ ਹੋ ਸਕਦੀ, ਕਿਉਂਕਿ ਜਦੋਂ ਅਸੀਂ ਐਮ ਐਲ ਆਰ ਦੇਖਦੇ ਹਾਂ, ਮੈਡੀਕਲ ਦੇਖਿਆ, ਤਾਂ ਡਾਕਟਰ ਸਾਹਿਬ ਦੀ ਗਵਾਹੀ ਹੋਈ ਹੈ ਤੇ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਉਹਦੇ ਲੰਗਸ ਦੇ ਤੱਕ ਅੰਦਰ ਮਿੱਟੀ ਜਿਹੜਾ ਰੇਤਾ ਹੈਗਾ ਉਹ ਜਾ ਚੁੱਕਾ ਸੀਗਾ ਔਰ ਜਿਹੜੀ ਬਲੀਡਿੰਗ ਹੋਈ ਹੋਈ ਸੀਗੀ, ਔਰ ਕਿੰਨੀ ਕੁ ਦਰਦਨਾਕ ਮੌਤ ਹੋਈ ਹੋਣੀ ਹੈ ਕਿ ਜਿਉਂਦਾ ਬੱਚਾ ਜਿਹੜਾ ਹੈਗਾ ਆਪਣੇ ਲੰਗਸ ਦੇ ਅੰਦਰ, ਆਪਣੀ ਬਾਡੀ ਦੇ ਅੰਦਰ, ਆਪਣੀ ਫੂਡ ਪਾਈਪ ਦੇ ਅੰਦਰ ਜਿਹੜਾ ਹੈਗਾ ਉਹ ਮਿੱਟੀ ਲੈ ਗਿਆ, ਉਹਨੇ ਅੰਦਰ ਇਨਹੇਲ ਕੀਤੀ ਹੈਗੀ ਹੈ। ਸੋ ਅਸੀਂ ਜਿਹੜੀ ਡਿਮਾਂਡ ਕਰ ਰਹੇ ਹਾਂ, ਅਸੀਂ ਡੈਥ ਪੈਨਲਟੀ ਡਿਮਾਂਡ ਕਰਾਂਗੇ, ਜਿਹਦੇ 'ਚ ਕਿ ਲਾਅ ਜਿਹੜਾ ਬੜੀ ਕਲੀਅਰ ਹੈ, ਮਾਛੀ ਸਿੰਘ ਵਰਸਸ ਸਟੇਟ ਆਫ Punjab ਹੈਗਾ ਸਾਡਾ ਲਾਅ ਆਪਣੇ ਸੁਪਰੀਮ ਕੋਰਟ ਦਾ, ਜਿਹਦੇ 'ਚ ਕਿਹਾ ਕਿ ਜਿੱਥੇ ਇਦਾਂ ਦਾ ਕੋਈ ਮੈਟਰ ਆਉਂਦਾ ਹੈਗਾ, ਮਰਡਰਸ ਹੁੰਦੇ ਆ, ਉਹਦੇ ਵਿੱਚ ਜਿਹੜੀ ਹੈਗੀ ਹੈ ਡੈਥ ਪੈਨਲਟੀ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ। ਸੋ ਅਸੀਂ ਉੱਤੇ ਕੱਲ੍ਹ ਰਿਕੁਐਸਟ ਕਰਾਂਗੇ ਕੋਰਟ ਨੂੰ, ਤੇ ਰਿਕੁਐਸਟ ਕਰਨ ਤੋਂ ਬਾਅਦ ਦੇਖੋ ਬਾਕੀ ਜੋ ਕੋਰਟ ਦਾ ਫੈਸਲਾ ਹੈਗਾ ਉਹ ਸਾਰਿਆਂ ਨੂੰ ਮਨਜ਼ੂਰ ਕਰਨਾ ਪੈਣਾ।